ਮਿੱਤਰੋ, ਸਵੇਰ ਦੀ ਸੈਰ ਹੋਈ ਆ ਸਟਾਰਟ। ਤਰੀਕ ਹੈਗੀ ਹੈ ਛੱਬੀ ਸਤੰਬਰ ਦੋ ਹਜ਼ਾਰ ਚੌਵੀ। ਅੱਜ ਆਪਾਂ ਗੱਲਬਾਤ ਕਰਾਂਗੇ ਮੌਸਮ ਦੇ ਉੱਪਰ। ਬਾਈ ਗੁਰਜੀਤ ਦੀ ਮੱਕੀ। ਮੌਸਮ ਹੈ ਜਿਹੜਾ ਛੱਬੀ ਸਤੰਬਰ ਨੂੰ ਚੇਂਜ ਹੋ ਗਿਆ ਹੈ। ਰਾਤ ਬਾਰਾਂ ਕੁ ਵਜੇ ਦੀ ਹਵਾ ਜਿਹੜੀ ਠੰਡੀ ਚੱਲ ਰਹੀ ਹੈ ਤੇ ਮੌਸਮ ਦਾ ਕੁਝ ਫਰਕ ਪਵੇਗਾ। ਕੱਲ ਸੀਗਾ ਕੁਝ ਭਰਾਵਾਂ ਦਾ ਕੈਂਪ, ਜਿਹੜਾ ਆਪਣੇ ਸਟਾਫ ਦੇ ਵਿੱਚੋਂ ਕੈਂਪ ਤੇ ਗਏ ਸੀ, ਕਹਿੰਦੇ ਵੀ ਗਰਮੀ ਨੇ ਬਿਲਕੁਲ ਅੰਤ ਕਰਵਾ ਦਿੱਤਾ ਸੀਗਾ। ਤੇ ਪੱਚੀ ਨੂੰ ਪੱਚੀ ਸਤੰਬਰ ਨੂੰ ਜਿਹੜੀ ਗਰਮੀ ਪਈ ਆ ਉਹਦੇ ਹਾਲਾਤ, ਚੌਵੀ ਨੂੰ ਪਈ ਆ ਉਹਦੇ ਹਾਲਾਤ ਸਾਰਿਆਂ ਨੂੰ ਪਤਾ ਹੈ। ਮੌਸਮ ਹੈ ਜਿਹੜਾ ਬੜਾ ਗੜਬੜੀ ਚੱਲ ਰਿਹਾ ਹੈ। ਅੱਜ ਛੱਬੀ ਹੋਈ ਹੈ, ਮੌਸਮ ਚੇਂਜ ਹੋਇਆ ਹੈ ਤੇ ਪੰਜਾਬ ਦੇ ਵਿੱਚ ਛੱਬੀ, ਸਤਾਈ, ਅਠਾਈ, ਉਨੱਤੀ ਤੱਕ ਮੀਂਹ ਵੀ ਦੱਸ ਰਿਹਾ ਹੈ। ਪਰਮਾਤਮਾ ਕਰੇ ਕਿ ਕਿਰਪਾ ਹੋਵੇ। ਪੱਕੀਆਂ ਫਸਲਾਂ ਨੇ, ਫਸਲਾਂ ਬਿਲਕੁਲ ਪੱਕ ਗਈਆਂ ਨੇਗੀਆਂ, ਝੋਨੇ ਨੇ ਉਹ ਬਿਲਕੁਲ ਪੱਕ ਕੇ ਤਿਆਰ ਹੋ ਗਏ ਨੇ। ਪਰਮਾਤਮਾ ਕਰੇ ਕਿ ਵਰਖਾ ਹੋਵੇ ਤਾਂ ਸਿੱਧੇ ਧਾਰੀ ਹੋ ਜਾਵੇ, ਝਖੇੜੇ ਝਖੂੜੇ ਤੋਂ ਬਚਤ ਰੱਖੇ। ਨਰਮੇ ਪੱਕੇ ਹੋਏ ਨੇ, ਜਿਹੜੇ ਨਰਮੇ ਜਾਰੀ ਨਰਮਾ ਕੀ ਹੈ ਪੱਕੇ ਹੋਏ ਨੇ, ਫਸਲਾਂ ਦਾ ਪੂਰਾ ਪਕਾ ਹੈ। ਪਰਮਾਤਮਾ ਕਿਰਪਾ ਕਰੇ ਤਾਂ ਸੁਖੀ ਰਹੇ ਤੇ ਕਿਸਾਨੀ ਜਿਉਂਦੀ ਜਾਗਦੀ ਰਹੇ। ਕੱਸੀ ਦੇ ਖਾਲ ਪਾਣੀ ਆ ਰਿਹਾ ਹੈ, ਕੱਸੀ ਭਰੀ ਹੋਈ ਵਗ ਰਹੀ ਹੈ, ਢਾਲ ਬਣਿਆ ਹੋਇਆ ਹੈ। ਝੋਨੇ ਪੱਕ ਕੇ ਬਿਲਕੁਲ ਤਿਆਰ ਹੋ ਗਏ ਨੇ। ਮਿੱਤਰੋ, ਮੌਸਮ ਤੇ ਫਿਰ ਆਉਂਦੇ ਆ। ਮੌਸਮ ਅੱਜ ਬਦਲਿਆ ਜ਼ਰੂਰ ਹੈ, ਕਿਉਂਕਿ ਲੱਗਦਾ ਵੀ ਦਿਨ ਛੱਬੀ ਸਤੰਬਰ ਦਾ ਠੰਡਾ ਰਹੇਗਾ, ਕਿਉਂਕਿ ਹਵਾ ਚੱਲੀ ਹੈ, ਹਵਾ ਦਿਨ ਚੜਿਆ, ਲਗਭਗ ਸੱਤ ਦਾ ਟਾਈਮ ਹੈ, ਪੌਣੇ ਸੱਤ ਦਾ, ਹਵਾ ਠੰਡੀ ਹੈ, ਮੌਸਮ ਥੋੜਾ ਥੋੜਾ ਚੇਂਜ ਹੋਇਆ ਤੇ ਗਰਮੀ ਤੋਂ ਕੁਛ ਰਾਹਤ ਮਿਲਣ ਦੇ ਅਸਾਰ ਹੋਏ ਨੇ। ਚਲੋ ਵਧੀਆ ਗੱਲ ਹੈ ਵੀ ਗਰਮੀ ਕੁਛ ਘਟੇ ਤਾਂ ਜਿਹੜੇ ਹਰੇ ਅਗੇਤੇ ਹਰੇ ਬੀਜਣੇ ਨੇ, ਬਰਸੀਨਾਂ ਵਗੈਰਾ ਤੇ ਸਬਜ਼ੀਆਂ ਸੁਬਜ਼ੀਆਂ ਲਾਉਣੀਆਂ ਨੇ, ਉਹ ਲੋਕ ਬੀਜਣੀਆਂ ਸਟਾਰਟ ਕਰਨ, ਕਿਉਂਕਿ ਇੱਕ ਵਾਰੀ ਲੋਕਾਂ ਨੇ ਉਹ ਸਾਰੀ ਚੀਜ਼ ਪੈਂਡਿੰਗ ਕਰ ਦਿੱਤੀ ਸੀ, ਕਿਉਂਕਿ ਗਰਮੀ ਬਹੁਤ ਵੱਡੇ ਪੱਧਰ ਤੇ ਪੈ ਰਹੀ ਸੀ, ਜਿਹਨੇ ਕਿ ਰਿਕਾਰਡ ਤੋੜਤੇ ਸੀ। ਹਰੇਕ ਬੰਦਾ ਤਰਾਹ ਤਰਾਹ ਕਰ ਰਿਹਾ ਸੀ। ਗਰਮੀ ਨੇ ਹਰੇਕ ਬੰਦਾ ਤਰਾਹ ਤਰਾਹ ਕਰਨ ਲਾਤਾ ਸੀ। ਤੇ ਕੱਲ੍ਹ ਇੰਨੀ ਗਰਮੀ ਰਹੀ ਕਿ ਬੱਚੇ ਭੱਜ ਭੱਜ ਕੇ ਏਸੀ ਵਾਲੇ ਕਮਰੇ ਵਿੱਚ ਆਉਂਦੇ ਸੀ। ਸਾਡੇ ਕੋਲ ਨਹੀਂ ਦੋ ਏਸੀ, ਦੋ ਹਜੇ ਪੈਂਡਿੰਗ ਨੇ, ਅਗਲੀ ਗਰਮੀ ਦੇ ਵਿੱਚ ਪੂਰੇ ਕਰਾਂਗੇ, ਪ੍ਰਮਾਤਮਾ ਨੇ ਕਿਰਪਾ ਕਰੀ, ਸਟਾਫ ਦਾ ਪੂਰਾ ਸਹਿਯੋਗ। ਤੇ ਬੱਚੇ ਸੀ ਜਿਹੜੇ ਗਰਮੀ ਦੇ ਕਾਰਨ ਭੱਜ ਭੱਜ ਕੇ ਏਸੀ ਵਾਲੇ ਕਮਰੇ ਵਿੱਚ ਆ ਰਹੇ ਸੀ ਤੇ ਏਸੀ ਦੇ ਮੂਹਰੇ ਬੈਠ ਰਹੇ ਸੀ ਵੀ ਸਰ ਗਰਮੀ ਬੜੀ ਹੈ, ਵੀ ਸਰ ਗਰਮੀ ਬੜੀ ਹੈ। ਗਰਮੀ ਮਿੱਤਰੋ ਚੀਜ਼ ਇਹੀ ਜਿਹੀ ਹੈ, ਸਰੀਰ ਨੇ ਜਿਹੜੇ ਸੋਹਲ ਹੋ ਗਏ ਨੇ, ਗਰਮੀ ਝੱਲਣੋਂ ਹਟ ਗਏ ਨੇ। ਮੌਸਮ ਵਧੀਆ ਵਿਊ ਦੇ ਰਿਹਾ ਹੈ। ਅੱਜ ਕੁਛ ਗਰਮੀ ਤੋਂ ਰਾਹਤ ਮਿਲਣ ਦੇ ਆਸਾਰ, ਕਿਉਂਕਿ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਝੋਨੇ ਪੱਕੇ ਨੇ, ਬਾਈ, ਤੇਈ, ਚੌਵੀ, ਪੱਚੀ, ਛੱਬੀ ਸਤੰਬਰ, ਇੱਥੇ ਜ਼ਿਆਦਾ ਪਕਾ ਸੀ, ਦੋਧਾ ਸੀ, ਉਹਨਾਂ ਦੇ ਝਾੜ ਤੇ ਘੱਟੋ ਘੱਟ ਦਸ ਤੋਂ ਲੈ ਕੇ ਵੀਹ ਪਰਸੈਂਟ ਤੱਕ ਅਸਰ ਸੁਭਾਵਿਕ ਹੀ ਪਵੇਗਾ, ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਅਠੱਤੀ ਉਨਤਾਲੀ ਹੋ ਗਿਆ ਸੀ, ਜਿਹੜਾ ਕਿ ਜੇਠ ਹਾੜ ਦੇ ਵਿੱਚ ਹੁੰਦਾ ਹੈ। ਜਿਹੜੇ ਤੋਂ ਬਾਅਦ ਦੇ ਵਿੱਚ ਝੋਨੇ ਪੱਕਣਗੇ ਪਛੇਤੇ ਨੇ, ਉਹ ਲੱਗਦਾ ਵੀ ਚੰਗਾ ਪਕਾ ਕਰਨਗੇ, ਕਿਉਂਕਿ ਆਹ ਗਰਮੀ ਨੇ ਝੋਨੇ ਤੇ ਅਸਰ ਪਾਉਣਾ ਹੀ ਪਾਉਣਾ ਹੈਗਾ, ਕਿਉਂਕਿ ਗਰਮੀ ਟੈਂਪਰੇਚਰ ਬਹੁਤ ਹੀ ਜ਼ਿਆਦਾ ਰਿਹਾ ਹੈ ਤੇ ਗਰਮੀ ਦੇ ਕਾਰਨ ਝੋਨੇ ਤੇ ਅਸਰ ਪੈਣ ਦੇ ਪੂਰੇ ਪੂਰੇ ਆਸਾਰ ਨੇ ਜਿਹੜੇ ਉਹ ਬਣ ਗਏ ਨੇ। ਝੋਨਾ ਗਿਆ ਵੀ ਆਪਣੀ ਮੱਕੀ, ਆਪਣਾ ਮਕਾਨ, ਆਪਣਾ ਵੱਢ। ਤੇ ਵੀਡੀਓ ਦਾ ਕਰਦੇ ਐਂਡ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਆਪਣੇ ਚੈਨਲ Bably sidhu ਨੂੰ ਕਰੋ ਸਬਸਕ੍ਰਾਈਬ, ਸ਼ੇਅਰ, ਕਮੈਂਟ। ਧੰਨਵਾਦ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ, ਤੰਦਰੁਸਤੀਆਂ ਬਖਸ਼ੇ। ਸ਼ੁਕਰੀਆ ਜੀ, ਧੰਨਵਾਦ।